ਤਾੜੀਆਂ ਜ਼ਰੂਰ ਪਲੀਜ਼ ਮਾਰ ਕੇ। ਲਾਅਨ ਵੀ ਹੈ, ਨੀਚੇ ਬੈਂਕੁਏਟ ਬਣਿਆ ਹੋਇਆ ਹੈ, ਜ਼ਰੂਰ ਇਹਨਾਂ ਨੂੰ ਸੇਵਾ।
Good morning.
ਉਸ ਲਈ ਬੇਨਤੀ ਕਰਾਂਗੇ ਕਿ ਸਾਰੀਆਂ ਲੜਕੀਆਂ ਸ਼ਾਹੀ ਮੁਟਿਆਰ ਦੀਆਂ ਪ੍ਰਤੀਯੋਗੀ ਨੇ ਜੋ ਸਟੇਜ ਦੇ ਕੋਲ ਆ ਜਾਣ। ਵੱਖ-ਵੱਖ ਜੋ ਟਾਈਟਲ ਇਹਨਾਂ ਨੇ
ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ। ਆਉਣ ਜਾਣ ਦੀਆਂ ਬੁੜਕਾਂ ਰੱਖਦਾ ਜਿਗਰ ਯਾਰ ਪੁਰਾਣਾ। ਵੇ ਨਾ ਰੋਕ ਜ਼ਾਲਮਾ, ਮੈਂ ਕੰਮ ਜ਼ਰੂਰੀ ਜਾਣਾ। ਵੇ ਨਾ ਰੋਕ ਜ਼ਾਲਮਾ, ਮੈਂ ਕੰਮ ਜ਼ਰੂਰੀ ਜਾਣਾ। ਵੇ ਨਾ ਰੋਕ ਜ਼ਾਲਮਾ, ਮੈਂ ਕੰਮ ਜ਼ਰੂਰੀ ਜਾਣਾ। ਵੇ ਨਾ ਰੋਕ ਜ਼ਾਲਮਾ, ਮੈਂ ਕੰਮ ਜ਼ਰੂਰੀ ਜਾਣਾ।
ਉਹ ਲਾਈਟ ਪਿਛਲੀ ਕਰ ਦੋ ਬੰਦ।
ਆਫ ਕਰ ਦੇ। Good morning.
ਦਿਨ ਸ਼ਗਨਾਂ ਦਾ ਚੜ੍ਹਿਆ, ਆਓ ਸਖੀਓ ਨੀ ਵੇੜਾ ਸਜਿਆ। ਹਾਂ, ਮੇਰਾ ਸਜਣਾ ਮਿਲਿਆ, ਸਜਣਾ ਮਿਲਣ ਵਧਾਈਆਂ ਨੀ, ਸਜਣ ਡੋਲੀ ਲੈ ਕੇ ਆਉਣਾ ਨੀ ਮੇਰਾ ਸਜਣਾ।
ਪਹਿਲਾ ਟੱਕ ਤੇਰੇ ਤੇ ਗੰਡਾਸੇ ਦਾ ਜੋ ਵੱਜਾ, ਮੌਲਾ ਜਾਣੇ ਸਹਿਬਾ ਉਦੋਂ ਹੀ ਸੀ ਹੋ ਗਈ। ਰੂਹ ਮੇਰੀ ਪਿੰਡਾ ਛੱਡ ਗਈ ਸੀ ਜਦੋਂ ਵੇਖਿਆ ਕਿ ਮਿਰਜ਼ੇ ਦੀ ਅੱਖ ਬੰਦ ਹੋ ਗਈ। ਪਿਆਰ ਸੀ ਰੂਹਾਨੀ ਮੇਰਾ, ਨਹੀਂ ਸੀ ਜਿਸਮਾਨੀ, ਸਿਰ ਥੱਲੇ ਪੱਟ ਅੱਜ ਵੀ ਤਰਾਂ ਵੇ ਮਿਰਜ਼ਿਆ, ਮੈਂ ਕਿਉਂ ਮਿਹਣੇ ਜੱਗ ਦੇ ਜਰਾਂ। ਬਾਝੋਂ ਤੇਰੇ ਪਲ ਵੀ ਨਾ ਜੱਟੀ ਨੇ ਸੀ ਸਾਰਿਆ, ਪਿੱਛੇ ਤੇਰੇ ਸਾਹਿਬਾ ਨਹੀਂ ਸੀ ਆਵੇ ਮਿਰਜ਼ਿਆ, ਤਾਂ ਵੀ ਲੋਕਾਂ ਲਾਈਆਂ ਤੋਹਮਤਾਂ, ਤਾਂ ਵੀ ਲੋਕਾਂ ਲਾਈਆਂ ਤੋਹਮਤਾਂ ਵੇ ਮਿਰਜ਼ਿਆ, ਤਾਂ ਵੀ ਲੋਕਾਂ ਲਾਈਆਂ ਤੋਹਮਤਾਂ।
ਇੱਕ ਅਰਜ਼ ਅੱਜ ਫੇਰ ਮੈਂ ਤੱਕੀ, ਇੱਕ ਸੁਪਨਾ ਵੇਖਿਆ ਸੀ।
ਨੀ ਭੈਣੋ ਲੰਬੜਾਂ ਦੇ ਵੇਹੜੇ, ਲੰਬੜਾਂ ਦੀ ਜੋਰਾਂ ਨੂੰ ਜਗਾ ਦਿਓ ਵੇ। ਜਾਗੋ ਆਈਆਂ ਸ਼ਾਵਾ ਬਈ ਹੁਣ ਜਾਗੋ ਆਈਆਂ, ਬੱਲੇ ਬਈ ਹੁਣ ਜਾਗੋ ਆਈਆਂ, ਸ਼ਾਵਾ ਬਈ ਹੁਣ ਜਾਗੋ ਆਈਆਂ। ਲੰਬੜਦਾਰਾਂ ਦੇ ਦਰਵਾਜ਼ੇ ਵੱਜਣ ਲੱਗੇ ਬਾਜੇ ਗਾਜੇ ਵੇ, ਮੈਂ ਜਾਗੋ ਲੈ ਕੇ ਆਈ ਆਂ। ਵੇ ਲੰਬੜਾ ਵੇ, ਮੈਂ ਜਾਗੋ ਲੈ ਕੇ ਆਈ ਆਂ। ਜਾਗ ਲੰਬੜਾ ਵੇ, ਮੈਂ ਜਾਗੋ ਲੈ ਕੇ ਆਈ ਆਂ। ਵੇ ਲੰਬੜਾ ਵੇ, ਮੈਂ ਜਾਗੋ ਲੈ ਕੇ ਆਈ ਆਂ। ਜਾਗ ਲੰਬੜਾ ਵੇ, ਮੈਂ ਜਾਗੋ ਲੈ ਕੇ ਆਈ ਆਂ। ਤਿੱਖਾ ਨੱਕ ਬਲੌਰੀ ਕੋਕਾ, ਤਿੱਖਾ ਨੱਕ ਬਲੌਰੀ ਕੋਕਾ, ਝੁਮਕੇ ਲੈਣ ਹੁਲਾਰੇ ਨੱਚਦੀ ਵੇਲਣ ਦੇ। ਪੈਂਦੇ ਨੇ ਚਮਕਾਰੇ ਨੱਚਦੀ ਵੇਲਣ ਦੇ, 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 ਪੈਂਦੇ ਨੇ ਚਮਕਾਰੇ ਨੱਚਦੀ ਵੇਲਣ ਦੇ। ਮਾਮੀ।
Aman Waraich, please come on the stage.
ਇੱਕ ਖੂਨ ਯਾਰ ਦਾ ਤੇ ਦੂਜਾ ਕੀਤਾ ਪਿਆਰ ਦਾ ਵੇ, ਲੋਕੀ ਮੈਨੂੰ ਕਹਿੰਦੇ ਬੇਵਫਾ ਵੇ ਮਿਰਜ਼ਿਆ, ਕਿਹੜਾ ਦੱਸ ਕੀਤਾ ਮੈਂ ਗੁਨਾਹ? ਬਾਝੋਂ ਤੇਰੇ ਪਲ ਵੀ ਨਾ ਜੱਟੀ ਨੇ ਸੀ ਸਾਰਿਆ, ਪਿੱਛੇ ਤੇਰੇ ਸਾਹਿਬਾ ਗਈ ਸੀ ਆ ਵੇ ਮਿਰਜ਼ਿਆ, ਤਾਂ ਵੀ ਲੋਕਾਂ ਲਾਈਆਂ ਤੋਹਮਤਾਂ। ਤਾਂ ਵੀ ਲੋਕਾਂ ਲਾਈਆਂ ਤੋਹਮਤਾਂ ਵੇ ਮਿਰਜ਼ਿਆ, ਤਾਂ ਵੀ ਲੋਕਾਂ ਲਾਈਆਂ ਤੋਹਮਤਾਂ।
ਬਹੁਤ ਬਹੁਤ ਧੰਨਵਾਦ ਅਮਨ ਵੜੈਚ ਦਾ, ਜਿਨ੍ਹਾਂ ਨੇ ਇੰਨਾ ਖੂਬਸੂਰਤ ਪ੍ਰੋਗਰਾਮ ਰਚਿਆ।
ਕੀਤੇ ਤਰਲੇ ਬਥੇਰੇ, ਮੰਗੀ ਖੈਰ ਤੇਰੀ ਵੀਰਾਂ ਤੋਂ ਮੈਂ ਖੌਰੇ ਕਿੰਨੀ ਵਾਰੀ ਹੱਥ ਜੋੜੇ ਵੇ। ਅੰਮੀ ਜਾਇਆਂ ਦੇ ਸੀਨਿਆਂ ਚੋਂ ਵੇਖ ਨਹੀਂ ਸੀ ਹੋਣੇ ਮੈਥੋਂ ਲੰਘਦੇ, ਮੈਂ ਤੀਰ ਤਾਈਓ ਤੋੜੇ ਵੇ।
ਇਹ ਸਾਰੀ ਖੂਬਸੂਰਤ ਜੋ ਜੁਐਲਰੀ।
ਵੀਰਾਂ ਵੱਲ ਵੇਖ ਕੁੱਖ ਮਾਂ ਦੀ।
ਮੈਮ, ਜੋ ਬੋਲਣਾ।
ਮੇਰਾ ਨਾਮ ਟਵਿੰਕਲਦੀਪ ਕੌਰ ਹੈ ਤੇ ਮੈਂ ਸ਼ਾਹੀ ਮੁਟਿਆਰ ਦੀ ਵਿਨਰ।
ਵੈਰੀ ਗੁੱਡ ਜੀ, ਤੁਸੀਂ ਪਟਿਆਲੇ ਦੇ ਵਿੱਚ ਪਹੁੰਚੇ ਤੇ ਇੱਥੇ ਸ਼ਾਹੀ ਮੁਟਿਆਰ 2020 ਤੋਂ ਤੁਸੀਂ ਵਿਨਰ ਹੋਏ ਹੋ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਸਰ, ਬਹੁਤ ਜ਼ਿਆਦਾ ਨਰਵਸਨੈਸ ਵੀ ਸੀ, ਐਕਸਾਈਟਮੈਂਟ ਵੀ ਸੀ ਇਸ ਸ਼ੋਅ 'ਚ ਜਦੋਂ ਅਸੀਂ ਆਏ, ਐਂਡ ਅੱਜ ਫਾਈਨਲ ਡੇ ਤੇ ਬਹੁਤ ਜ਼ਿਆਦਾ ਨਰਵਸ ਹੋ ਗਏ ਸੀ ਜਦੋਂ ਰਿਜ਼ਲਟ ਉਹਨਾਂ ਨੇ ਸ਼ੋਅ ਕਰਨੇ ਸੀਗੇ, ਕਿਉਂਕਿ ਸਾਰਿਆਂ ਦਾ ਲੈਵਲ ਇਕੁਅਲ ਸੀਗਾ, ਸਾਰੇ ਬਹੁਤ ਵਧੀਆ ਸੀ ਆਪਣੇ ਆਪਣੇ ਵਿੱਚ ਤੇ ਜੱਜ ਕਰਨਾ ਬਹੁਤ ਮੁਸ਼ਕਿਲ ਸੀਗਾ ਸਾਡੇ ਪਰਸਨਲੀ ਸਾਨੂੰ ਇੱਕ ਦੂਜੇ ਨੂੰ ਕਿ ਕੀ ਹੋਏਗਾ, ਕੀ ਹੋਏਗਾ। ਬਟ ਜਦੋਂ ਇੱਕਦਮ ਬਰਸਟ ਹੋਇਆ ਕਿ I am the winner, so excitement goes here.
ਗੱਲ ਕੀਤੀ ਜਾਏ ਕਿ ਜਿਹੜਾ ਸ਼ਾਹੀ ਮੁਟਿਆਰ ਫੰਕਸ਼ਨ ਸੀਗਾ, ਇਹ ਬਹੁਤ ਲੰਬਾ ਪੈਂਡਾ ਰਿਹਾ ਵਿੱਚ ਕੋਵਿਡ-19 ਆਉਣ ਕਰਕੇ।
ਹਾਂਜੀ।
ਦੁਬਈ ਦੇ ਵਿੱਚ ਵੀ ਇਹਦਾ ਜਿਹੜਾ ਹੈਗਾ ਸੈਮੀ ਫਾਈਨਲ ਹੋਇਆ ਸੀਗਾ। ਕਿੱਦਾਂ ਦਾ ਉੱਥੇ ਦਾ ਐਕਸਪੀਰੀਅੰਸ ਸੀਗਾ? ਕਿਸ ਤਰ੍ਹਾਂ ਤੁਸੀਂ ਇੰਨੇ ਲੰਬੇ ਪੈਂਡੇ ਨੂੰ ਦੇਖ ਰਹੇ ਹੋ?
ਐਕਚੁਅਲੀ ਇਹ ਐਕਸਪੀਰੀਅੰਸ ਸਾਡਾ ਬਹੁਤ ਵਧੀਆ ਰਿਹਾ, ਕਿਉਂਕਿ ਇਹਦੇ ਵਿੱਚ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲੀ ਗਿਆ। ਅਸੀਂ ਚਾਹੇ ਲੰਬਾ ਟਾਈਮ ਪੈ ਗਿਆ ਵਿੱਚ, ਬਟ ਸਾਡੇ ਆਪਸ 'ਚ ਕਨੈਕਸ਼ਨ ਰਹੇ ਮੈਮ ਨਾਲ ਵੀ, ਇਸ ਸ਼ੋਅ ਦੇ ਬਾਕੀ ਜਿਹੜੇ ਕੰਟੈਸਟੈਂਟਸ ਸੀਗੇ, ਅਸੀਂ ਸਾਰੇ ਇੱਕ ਦੂਜੇ ਦੇ ਮਤਲਬ ਕਾਫੀ ਕਲੋਜ਼ ਸੀਗੇ, ਕਨੈਕਟਡ ਸੀਗੇ ਐਂਡ ਹੋਰ ਵੀ ਸਾਰੀਆਂ ਐਕਟੀਵਿਟੀਜ਼ ਅਸੀਂ ਨਾਲ ਦੀ ਨਾਲ ਕਰਦੇ ਰਹੇ। ਘਰ ਬੈਠਿਆਂ ਸਾਨੂੰ ਕੁਝ ਔਨਲਾਈਨ ਸਾਡੇ ਲਈ ਕੰਪੀਟੀਸ਼ਨਸ ਹਾਇਰ ਕੀਤੇ ਗਏ, ਜਿਨ੍ਹਾਂ ਵਿੱਚ ਅਸੀਂ ਵੀ ਵਿਨਰ ਕੀਤਾ, ਹੋਰ ਵੀ ਨਵੇਂ ਬੱਚਿਆਂ ਨੇ ਵਿਨਰ ਮਤਲਬ ਵਿਨ ਕੀਤਾ ਤੇ ਕਾਫੀ ਮਤਲਬ ਜ਼ਿਆਦਾ ਵਧੀਆ ਲੱਗਾ ਸਾਨੂੰ ਕਿ ਅਸੀਂ ਇਕੱਠੇ ਰਹੇ, ਇੱਕ ਫੈਮਿਲੀ ਬਣ ਗਈ।
ਟਵਿੰਕਲ ਦੇ ਹੱਥਾਂ 'ਚ ਲਾਲ ਰੰਗ ਦਾ ਚੂੜਾ ਹੈ, ਇਹ ਸ਼ੋਅ ਵਾਸਤੇ ਹੀ ਸੀ ਕਿ ਵਾਕਈ ਚੂੜਾ ਪੈ ਚੁੱਕਿਆ ਹੈ?
ਨਹੀਂ, ਇਹ ਵਾਕਈ ਹੈ, ਆਮ ਮੈਰਿਡ।
ਕਿੰਨਾ ਟਾਈਮ ਹੋ ਗਿਆ?
ਮੇਰੀ ਮੈਰਿਜ ਨੂੰ 9 ਮਹੀਨੇ ਹੋ ਗਏ, 9 ਮੰਥਸ।
ਵਿਆਹ ਹੋਣ ਤੋਂ ਰੀਸੈਂਟਲੀ ਬਾਅਦ ਤੁਸੀਂ ਸ਼ੋਅ 'ਚ ਆਏ ਹੋ, ਕਿਸ ਤਰ੍ਹਾਂ ਤੁਹਾਨੂੰ ਘਰੋਂ ਟਾਈਮ ਮਿਲਿਆ, ਕਿੱਦਾਂ ਅਲਾਉ ਕੀਤਾ ਗਿਆ?
ਐਕਚੁਅਲੀ ਮੈਂ ਇਸ ਸ਼ੋਅ 'ਚ ਪਾਰਟੀਸਪੇਟ ਵਿਆਹ ਹੋਣ ਤੋਂ ਪਹਿਲਾਂ ਕੀਤਾ ਸੀ ਤੇ ਮੇਰੇ ਇਨ-ਲਾਜ਼ ਬਹੁਤ ਜ਼ਿਆਦਾ ਸਪੋਰਟਿਵ ਨੇ, ਮੇਰੀ ਦੋਨੋਂ ਫੈਮਲੀਜ਼ ਬਹੁਤ ਜ਼ਿਆਦਾ ਸਪੋਰਟਿਵ ਨੇ। ਉਹਨਾਂ ਨੇ ਮੈਨੂੰ ਹੀ ਮਤਲਬ ਪ੍ਰੇਰਿਤ ਕੀਤਾ ਕਿ ਮੈਂ ਅੱਗੇ ਕੁਝ ਬਣਾ, ਹੋਰ ਕਰਾਂ। ਇੱਕ ਟਾਈਮ 'ਤੇ ਮੇਰਾ ਮਤਲਬ ਮਾਈਂਡ ਚੇਂਜ ਹੋ ਗਿਆ ਸੀ ਕਿ ਮੈਂ ਬੈਕ ਆਊਟ ਕਰ ਜਾਂ, ਕਿ ਸ਼ਾਇਦ ਮੇਰੇ ਕੋਲ ਹੁਣ ਨਹੀਂ ਹੋਣਾ ਇਹਨਾਂ ਸਾਰੀਆਂ ਜ਼ਿੰਮੇਵਾਰੀਆਂ ਦੇ ਵਿੱਚ, ਤਾਂ ਮੈਂ ਬਟ ਫਿਰ ਵੀ ਉਹਨਾਂ ਨੇ ਮੇਰੀ ਇੰਨੀ ਜ਼ਿਆਦਾ ਹੈਲਪ ਕੀਤੀ ਆ। ਅੱਜ ਵੀ ਮੇਰੇ ਹਸਬੈਂਡ ਮੇਰੇ ਨਾਲ ਨਹੀਂ ਆ, ਬਟ ਮੇਰੇ ਬ੍ਰਦਰ ਇਨ ਲਾਅ ਅਤੇ ਮੇਰੀ ਮੰਮਾ ਸਾਰੇ ਨਾਲ ਆਏ ਨੇ ਮੇਰੇ, ਮੈਨੂੰ ਚੀਅਰ ਅਪ ਕਰਨ ਲਈ ਕਿ and thank you all of you, thank.
ਅੱਜ ਮਨ ਦੇ ਵਿੱਚ ਆ ਰਿਹਾ ਕਿ ਜੇ ਬੈਕਆਊਟ ਕਰ ਜਾਂਦੀ ਤਾਂ ਫਿਰ ਬਹੁਤ ਵੱਡਾ ਘਾਟਾ ਪੈਣਾ ਸੀ?
ਬਹੁਤ ਵੱਡਾ। ਫਿਰ ਹਮੇਸ਼ਾ ਮੇਰੇ ਮਨ 'ਚ ਰਹਿਣਾ ਸੀਗਾ ਕਿ ਸ਼ਾਇਦ ਮੈਂ ਕਰ ਜਾਂਦੀ, ਮੈਂ ਵੀ ਕਰ ਲੈਂਦੀ, ਜਾਂ ਫਿਰ ਸ਼ਾਇਦ ਅਮਨ ਮੈਮ ਦੇ ਨੈਕਸਟ ਜਿਹੜਾ ਕੰਪੀਟੀਸ਼ਨ ਹੁੰਦਾ ਉਹਦੇ 'ਚ ਪਾਰਟੀਸਪੇਟ ਕਰਦੀ।
ਜਿਵੇਂ ਫਿਲਮ ਦੀ ਆਫਰ ਆਈ, ਉਹਨੂੰ ਤੁਸੀਂ ਸਵੀਕਾਰ ਕਰ ਰਹੇ ਹੋ ਕਿ ਹਲੇ ਸੋਚਣਾ ਹੈ?
ਹਾਲੇ ਮੈਂ ਥੋੜ੍ਹਾ ਟਾਈਮ ਲਵਾਂਗੀ ਸੋਚਣ ਲਈ, ਆਪਣੀ ਫੈਮਿਲੀ ਨਾਲ ਡਿਸਕਸ ਕਰੂੰਗੀ ਕਿਵੇਂ ਦੀ ਫਿਲਮ ਆ, ਕਿਵੇਂ ਦੇ ਕਰੈਕਟਰਸ ਨੇ। ਬਾਕੀ ਰੱਬ ਮਿਹਰ ਕਰੇ, ਵਧੀਆ ਵਧੀਆ ਹੋਵੇ ਫਿਊਚਰ 'ਚ।
ਕੌਣ ਫੇਵਰੇਟ ਐਕਟਰਸ ਹੈਗੀ ਹੈ ਪੰਜਾਬੀ ਫਿਲਮਾਂ 'ਚ ਤੁਹਾਡੀ?
ਐਕਚੁਅਲੀ ਮੈਂ ਸਭ ਤੋਂ ਇੰਸਪਾਇਰਡ ਹਾਂ, ਕਿਉਂਕਿ ਮੈਨੂੰ ਹਰ ਇੱਕ ਦੇ ਵਿੱਚ ਮੈਂ ਕਿਸੇ ਨਾ ਕਿਸੇ ਤਰ੍ਹਾਂ ਦੀ ਖਾਸੀਅਤ ਲੱਭ ਲੈਂਦੀ ਹਾਂ, ਜਿਹੜੀ ਆਪਾਂ ਹਰ ਕਿਸੇ ਤੋਂ ਸਿੱਖਣ ਨੂੰ ਆਪਾਂ ਨੂੰ ਕੁਛ ਨਾ ਕੁਛ ਮਿਲਦਾ। ਸਾਰੇ ਆਪਣੇ ਆਪਣੇ ਵਿੱਚ ਬਹੁਤ ਵਧੀਆ, ਮੈਂ ਕਿਸੇ ਇੱਕ ਨੂੰ ਨਹੀਂ ਕਹਿ ਸਕਦੀ ਮੇਰਾ ਕੋਈ ਫੇਵਰੇਟ ਇੱਕ।
ਯਾਨੀ ਕਿ ਅੱਗੇ ਕੰਪੀਟੀਟ ਕਰਨ ਵਾਸਤੇ ਤਿਆਰ ਹੋ ਰਹੇ ਹੋ, ਇਸ ਲਈ ਕੋਈ ਨਾਮ ਨਹੀਂ ਲੈ ਰਹੇ।
ਕਹਿ ਸਕਦੇ ਹਾਂ।
ਮੈਂ ਆਪਣੀ ਐਕਚੁਅਲੀ ਲਾਈਫ ਇਹ ਜਿਹੜੀ ਕਹਿ ਲਓ ਫਿਲਮੀ ਦੁਨੀਆ 'ਚ ਆਉਣ ਦਾ ਜਾਂ ਇਹਨਾਂ ਮਤਲਬ ਇਹੋ ਜਿਹੇ ਕੰਪੀਟੀਸ਼ਨਸ ਵਿੱਚ ਜਾਂ ਜੋ ਵੀ ਹੈ ਇਹਨਾਂ ਵਿੱਚ ਆਉਣ ਦਾ ਜਿਹੜਾ ਦੌਰਾਨ ਮੈਂ ਸ਼ੁਰੂ ਕਰ ਰਹੀ ਹਾਂ ਆਫਟਰ ਮੈਰਿਜ, ਕਿ ਮੇਰੀ ਫੈਮਿਲੀ ਸਪੋਰਟਿਵ ਹੈ ਤਾਂ ਕਰਕੇ। ਕਹਿੰਦੇ ਹੁੰਦੇ ਆ ਨਾ ਕਿ ਕੁੜੀ ਵਿਆਹ ਤੋਂ ਪਹਿਲਾਂ ਹੀ ਜੋ ਕਰ ਲਵੇ ਕਰ ਲਵੇ, ਜਾਂ ਇਹ ਲਾਈਨ ਸਿਰਫ ਕੁਆਰੀਆਂ ਕੁੜੀਆਂ ਲਈ ਆ, ਬਟ ਨਹੀਂ, ਇਹ ਸਭ ਲਈ ਹੈਗੀ ਆ, ਬਟ ਮਨ 'ਚ ਬਸ ਤੁਹਾਡੇ ਸ਼ਰਧਾ ਹੋਣੀ ਚਾਹੀਦੀ ਆ।
Thank you.
Thank you so much.
Ma'am, ਤੁਸੀਂ ਅੱਜ ਸ਼ਾਹੀ ਮੁਟਿਆਰ ਪੰਜਾਬ ਹੋਇਆ, ਉਹਦਾ ਗ੍ਰੈਂਡ ਫਿਨਾਲੇ ਕਰਨ ਲਈ ਆ ਰਹੇ ਹੋ, ਉਹਨਾਂ ਨਾਲ
ਸਤਿ ਸ਼੍ਰੀ ਅਕਾਲ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਅਮਨ ਵੜੈਚ, director of Shahi Mutiyar and owner MD Aman Fashion Gallery ਤੋਂ। ਤੇ ਆਪਣਾ ਗ੍ਰੈਂਡ ਫਿਨਾਲੇ ਬਹੁਤ ਟਾਈਮ ਦਾ ਸਾਡਾ ਪੈਂਡਿੰਗ ਹੋ ਗਿਆ ਸੀ ਕਰੋਨਾ ਕਰਕੇ। ਜਿੱਦਾਂ ਸਾਡਾ ਸੈਮੀਫਾਈਨਲ ਦੁਬਈ ਹੋਇਆ, ਉੱਦਾਂ ਹੀ ਸਾਡਾ ਗ੍ਰੈਂਡ ਫਿਨਾਲੇ ਕੈਨੇਡਾ ਸੀ, ਬਟ ਕਰੋਨਾ ਕਰਕੇ ਸਾਨੂੰ ਇੰਡੀਆ ਕਰਨਾ ਪਿਆ। ਅੱਜ ਅਸੀਂ ਹਵੇਲੀ, ਹੈਰੀਟੇਜ ਹਵੇਲੀ, ਜੋ ਕਿ ਬਹੁਤ ਸੋਹਣੀ ਬਣੀ ਹੋਈ ਹੈ ਪਟਿਆਲਾ 'ਚ, ਅੱਜ ਅਸੀਂ ਇੱਥੇ ਆਪਣਾ ਗ੍ਰੈਂਡ ਫਿਨਾਲੇ ਕਰ ਰਹੇ ਹਾਂ ਤੇ ਸਾਨੂੰ ਬਹੁਤ ਹੀ ਵਧੀਆ ਫੀਲ ਹੋ ਰਿਹਾ ਕਿ ਬਹੁਤ ਵਧੀਆ ਉਰੇ ਗੈਸਟ ਆਏ ਨੇ, ਮੀਡੀਆ ਪਾਰਟਨਰ। ਮੈਂ ਹਰ ਇੱਕ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੋ ਉੱਥੇ ਸਾਰੇ participant, guest of honour, special guest, jury members, media, ਮੈਂ ਸਭ ਦਾ ਦਿਲੋਂ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੇ ਆ ਕੇ ਇਹਨੂੰ ਜੁਆਇਨ ਕੀਤਾ ਆ।
ਸੈਲੀਬ੍ਰਿਟੀਜ਼ ਵੀ ਆਏ ਸੀਗੇ, ਕਿਹੜੇ ਕਿਹੜੇ ਸੈਲੀਬ੍ਰਿਟੀ?
ਹਾਂਜੀ, ਉਰੇ ਹੌਬੀ ਧਾਲੀਵਾਲ ਜੀ ਆਏ ਸੀਗੇ ਤੇ ਆਪਣੇ ਤਮੰਨਾ ਸੋਢੀ ਜੀ ਨੇ, ਉਹ ਆਪਣਾ ਜਿਊਰੀ ਮੈਂਬਰ 'ਚ ਬੈਠੇ ਨੇ ਤੇ ਬਾਕੀ ਜਿਊਰੀ ਮੈਂਬਰਸ ਮੇਰੀਆਂ ਵਿਨਰਸ ਬੈਠੀਆਂ ਨੇ।
ਜੋ ਵਿਨਰ ਆਏਗਾ, ਉਹਦੇ ਵਾਸਤੇ ਖਾਸ ਕੀ ਹੈ?
ਦੇਖੋ, ਮੈਂ ਸਾਰਿਆਂ ਨੂੰ ਇੱਕ ਤਾਂ ਵੈਸੇ ਟੌਪ 10 ਨੂੰ ਹੀ ਇਕੁਅਲ ਰੱਖਿਆ। ਉਸ ਤੋਂ ਬਾਅਦ ਜੋ ਵਿਨਰਸ ਨੇ, ਉਹਦੇ ਲਈ ਸਾਡਾ ਜਿਹੜਾ ਕਰਾਊਨ ਹੈ ਉਹ ਵੱਖ ਆ, ਕੁਛ ਅਸੀਂ ਸਪੈਸ਼ਲ ਗਿਫਟ ਦੇਵਾਂਗੇ, ਵਾਊਚਰਸ ਦੇਵਾਂਗੇ ਸ਼ਾਪਿੰਗ ਦੇ, ਮਤਲਬ ਸਾਡੇ ਵੱਲੋਂ ਵੱਖ ਥੋੜ੍ਹਾ ਰਨਰ ਅਪ ਤੋਂ ਵੱਧ ਹੋਊਗਾ। ਤੇ ਵਿਨਰਸ ਲਈ ਇੱਕ ਵੈਸੇ ਹੌਬੀ ਧਾਲੀਵਾਲ ਜੀ ਨੇ ਅੱਜ ਕਹਿ ਕੇ ਗਏ ਆ ਕਿ ਮੂਵੀ ਦੇ ਵਿੱਚ ਇਹਨਾਂ ਨੂੰ ਚਾਂਸ ਮਿਲੂਗਾ। ਮੈਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਮੇਰੀਆਂ ਮੁਟਿਆਰਾਂ ਸਕਰੀਨ 'ਤੇ ਆਉਣਗੀਆਂ ਤੇ ਵੇਖਾਂਗੇ, ਸਾਨੂੰ ਵੀ ਇਸ ਚੀਜ਼ਾਂ 'ਤੇ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਟੋਟਲੀ ਕਲਚਰਲ ਪ੍ਰੋਗਰਾਮ ਸੀ ਜਾਂ ਵੈਸਟਰਨ ਦੇ ਵਾਸਤੇ ਰੱਖਿਆ?
ਨਹੀਂ ਜੀ ਨਹੀਂ, ਸਾਡਾ proper pure Punjabi culture programme ਹੈ। ਅਸੀਂ ਪੰਜਾਬੀ ਨੂੰ ਪ੍ਰਮੋਟ ਕਰਦੇ, ਸਾਡੇ ਵੈਸਟਰਨ ਬੈਨ ਹੈ।
ਜਿਹੜੇ ਤੁਹਾਡੇ ਪਾਰਟੀਸਪੇਟ ਕਰਨ ਵਾਲੇ ਨੇ, ਉਹ ਸਾਰੇ ਪੰਜਾਬ 'ਚ ਜਾਂ ਪੰਜਾਬ ਤੋਂ ਬਾਹਰ ਕਿਤੇ?
ਨਹੀਂ ਜੀ, ਪੰਜਾਬ ਤੋਂ ਬਾਹਰ ਨੇ, ਦਿੱਲੀ ਤੋਂ ਨੇ, ਕੋਈ ਦੁਬਈ ਤੋਂ ਸੀਗਾ, ਪਰ ਜਿਹੜੇ ਦੁਬਈ ਤੋਂ ਇੰਡੀਆ ਆਏ ਉਹ ਇੱਥੇ ਆ ਕੇ ਥੋੜ੍ਹਾ ਬਿਮਾਰ ਹੋ ਗਏ ਸੀਗੇ, ਤਾਂ ਕਰਕੇ ਉਹ ਨਹੀਂ ਆ ਪਾਏ। ਤੇ ਬਾਕੀ ਸਾਰੇ ਕੋਈ ਕਿਤੋਂ ਕੋਈ ਕਿਤੋਂ ਹੋਰ ਤੋਂ, ਸਾਰੀ ਜਗ੍ਹਾ ਤੋਂ।